ਅੱਜ ਸਾਡੇ ਪੇਪਰਾਂ ਦੇ ਧਰਨਾ ਦੇ ਕਾਰਨ ਅਸੀਂ ਟਰਾਲੀਆਂ ਤੇ ਜਾ ਰਹੇ ਹਾਂ। ਬਹੁਤ ਪਰੇਸ਼ਾਨੀ ਹੋ ਰਹੀ ਹੈ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਅੱਜ 16 ਫਰਵਰੀ ਨੂੰ ਕਿਸਾਨ ਜਥੇਬੰਦੀਆਂ ਨੇ ਭਾਰਤ ਬੰਦ ਦਾ ਸੱਦਾ ਦਿੱਤਾ ਸੀ ਤੇ ਕਈ ਥਾਵਾਂ ਦੇ ਉੱਤੇ ਇਹਦਾ ਅਸਰ ਦਿਸਣ ਵੀ ਲੱਗ ਪਿਆ ਹੈ। ਤਸਵੀਰਾਂ ਸੰਗਰੂਰ ਦੀਆਂ ਨੇ, ਜਿੱਥੇ ਵਿਦਿਆਰਥੀਆਂ ਦੇ ਪੇਪਰ ਚੱਲ ਰਹੇ ਨੇ, ਪਰ ਉਹਨਾਂ ਨੂੰ ਪੇਪਰ ਦੇਣ ਲਈ ਜਾਣ ਵਾਸਤੇ ਬੱਸ ਨਹੀਂ ਮਿਲੀ, ਕਿਉਂਕਿ ਬੱਸਾਂ ਪ੍ਰਾਈਵੇਟ ਤੇ ਸਰਕਾਰੀ ਅੱਜ ਕੁੱਲ ਮਿਲਾ ਕੇ ਸੂਬੇ ਦੇ ਵਿੱਚ ਬੰਦ ਨੇ। ਤਾਂ ਇੱਕ ਕਿਸਾਨ ਨੇ ਉਹਨਾਂ ਨੂੰ ਆਪਣੀ ਟਰਾਲੀ ਦੇ ਵਿੱਚ ਬਿਠਾਇਆ ਤੇ ਪੂਰੀ ਟਰਾਲੀ ਭਰ ਕੇ ਸਕੂਲ ਵੱਲ ਨੂੰ ਰਵਾਨਾ ਹੋ ਗਿਆ।
ਨਹੀਂ, ਮੁਸ਼ਕਲ ਲੱਗਦਾ ਮੈਨੂੰ ਕਿ ਪਹਿਲੇ ਦੀ ਨਾਲ ਲੰਬਾ ਚੱਲੂਗਾ ਇਹ।
ਤਾਂ ਪੇਪਰ ਦਾ ਤੇ ਪਰੇਸ਼ਾਨੀ ਵੀ ਹੋ ਰਹੀ ਹੈ ਬਹੁਤ?
ਬਹੁਤ ਪਰੇਸ਼ਾਨੀ ਹੋ ਰਹੀ ਹੈ।
ਪਿੰਡੋਂ ਹੁਣ ਟਰਾਲੀ ਤੇ ਜਾ ਰਹੇ ਹੋ?
ਹਾਂਜੀ।
ਕੋਈ ਸਾਧਨ ਦਾ ਹੀਲਾ ਨਹੀਂ?
ਕੋਈ ਸਾਧਨ ਦਾ ਹੀਲਾ ਨਹੀਂ ਹੋ ਰਿਹਾ, ਜਾਮ ਲੱਗ ਰਹੇ ਨੇ ਅੱਗੇ।
ਸਰਕਾਰ ਤਾਂ ਕਹਿ ਰਹੀ ਹੈ ਵੀ ਅਸੀਂ ਸਾਰੇ ਬੰਦੋਬਸਤ ਕਰੇ ਹੋਏ ਨੇ।
ਕੋਈ ਬੰਦੋਬਸਤ ਨਹੀਂ ਕਰੇ ਹੋਏ ਜੀ, ਇਹ ਸਾਰੇ ਝੂਠ ਨੇ। ਅੱਜ ਸਾਡੇ ਪੇਪਰਾਂ ਦੇ ਧਰਨਾ ਦੇ ਕਾਰਨ ਅਸੀਂ ਟਰਾਲੀਆਂ ਤੇ ਜਾ ਰਹੇ ਹਾਂ।
ਮੋਹਨ ਲਾਲ ਜੀ, ਢਾਬੇ ਗੁਜਰਾ ਜੀ।
ਬੱਚਿਆਂ ਨੂੰ ਕਿੱਥੇ ਲੈ ਕੇ ਜਾ ਰਹੇ ਹੋ?
ਪੇਪਰ ਦਵਾਉਣ ਜਾ ਰਹੇ ਹਾਂ ਜੀ ਯਾਰ ਨੂੰ। ਹਾਂਜੀ।
ਇੱਕ ਪਾਸੇ ਤਾਂ ਅੱਜ ਦੇਸ਼ ਬੰਦ ਹੈ, ਪਰ ਲੱਗਦਾ ਨਹੀਂ ਸਰਕਾਰ ਨੇ ਕੋਈ ਹੀਲਾ ਨਹੀਂ?
ਕੋਈ ਹੀਲਾ ਨਹੀਂ ਕੀਤਾ ਜੀ, ਸਰਕਾਰ ਬੇਕੰਮ ਬੈਠੀ ਹੈ ਜੀ। ਹਰਿਆਣਾ ਸਰਕਾਰ ਨੇ ਬਾਰੀ ਗੇਟ ਲਾ ਰੱਖੇ ਹੈ ਜੀ ਬਹੁਤ।
ਬੱਚਿਆਂ ਦੀ ਜ਼ਿੰਦਗੀ ਦਾ
ਹਾਂ, ਜ਼ਿੰਦਗੀ ਦੀ ਨੈਟ ਬੰਦ ਪੜੇ ਜੀ ਪੰਜਾਬ 'ਚ ਨੈਟ। ਇਹ 10ਵੀਂ ਦੀ ਹੈ ਜੀ। ਹਾਂ, ਥੋੜ੍ਹ ਥੋੜ੍ਹ ਦਿੱਕਤ ਦਾ ਸਾਹਮਣਾ ਸਹਿਣਾ ਪੈਂਦਾ।
ਕੋਸ਼ਿਸ਼ ਕਰਕੇ ਲੈ ਕੇ?
ਹਾਂਜੀ, ਕੋਈ ਸਰਕਾਰ ਵੱਲੋਂ ਕੋਈ ਦਿੱਕਤ ਵਾਈ ਨਹੀਂ ਹੈ ਜੀ।
ਤਾਂ ਜੇਕਰ ਲੇਟ ਹੋ ਗਏ ਤਾਂ ਪੇਪਰ ਵੀ?
ਹਾਂ, ਹਾਂਜੀ, ਜਦੋਂ 9 ਵਜੇ ਚੱਲੇ ਜੀ, ਪੇਪਰ ਦਾ ਸਮਾਂ 11 ਵਜੇ ਦਾ ਜੀ।
ਦੱਸ ਦਈਏ ਕਿ ਕਿਸਾਨ ਜਥੇਬੰਦੀਆਂ ਨੇ ਇੱਕ ਪਾਸੇ ਕਿਸਾਨ ਅੰਦੋਲਨ ਸ਼ੁਰੂ ਕੀਤਾ, ਦੂਜੇ ਪਾਸੇ ਕੁਝ ਕਿਸਾਨ ਜਥੇਬੰਦੀਆਂ ਨੇ ਅੱਜ ਭਾਰਤ ਬੰਦ ਦੀ ਕਾਲ ਦਿੱਤੀ ਸੀ, ਜਿਹਦੇ ਵਿੱਚ ਕਈ ਟ੍ਰੇਡ ਯੂਨੀਅਨਸ ਵੀ ਆ ਜਾਂਦੀਆਂ ਨੇ। ਵੱਖ-ਵੱਖ ਥਾਵਾਂ ਦੇ ਉੱਤੇ ਇਹਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ। ਕਈ ਥਾਵਾਂ ਦੇ ਉੱਤੇ ਬਾਜ਼ਾਰ ਖੁੱਲੇ ਨੇ, ਕਈ ਥਾਵਾਂ ਦੇ ਉੱਤੇ ਬਾਜ਼ਾਰ ਪੂਰੀ ਤਰ੍ਹਾਂ ਬੰਦ ਨਜ਼ਰ ਆ ਰਹੇ ਨੇ। ਇਸ ਸਭ ਦੇ ਚੱਲਦਿਆਂ ਕੁਝ ਕੁ ਛੁੱਟਾਂ ਦਿੱਤੀਆਂ ਗਈਆਂ ਸੀਗੀਆਂ ਕਿ ਜਿਹੜੇ ਵਿਦਿਆਰਥੀ ਹੋਣਗੇ ਉਹਨਾਂ ਨੂੰ ਨਹੀਂ ਰੋਕਿਆ ਜਾਵੇਗਾ ਜਿਨ੍ਹਾਂ ਦੇ ਪੇਪਰ ਚੱਲਦੇ ਨੇ। ਇਸ ਤੋਂ ਇਲਾਵਾ ਐਂਬੂਲੈਂਸ ਨੂੰ ਰਸਤਾ ਦਿੱਤਾ ਜਾਵੇਗਾ, ਜਿਨ੍ਹਾਂ ਦੀਆਂ ਕੋਈ ਵਿਆਹ ਸ਼ਾਦੀਆਂ ਨੇ ਜਾਂ ਖੁਸ਼ੀ ਗਮੀ ਦੇ ਮੌਕੇ ਨੇ, ਉਹਨਾਂ ਨੂੰ ਅੱਜ ਰਾਹ ਦੇ ਵਿੱਚ ਨਹੀਂ ਰੋਕਿਆ ਜਾਵੇਗਾ। 12 ਵਜੇ ਤੋਂ ਲੈ ਕੇ 4 ਵਜੇ ਤੱਕ ਦੀ ਕਾਲ ਹੈ ਅੱਜ ਭਾਰਤ ਬੰਦ ਦੀ। ਦੇਖਣਾ ਹੋਵੇਗਾ ਕਿ ਇਸ ਭਾਰਤ ਬੰਦ ਨੂੰ ਕਿੰਨਾ ਕੁ ਹੁੰਗਾਰਾ ਮਿਲਦਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।